ਮੁੱਖ ਮੰਤਰੀ ਭਗਵੰਤ ਮਾਨ ਦੀਆਂ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਕਥਿਤ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਅੱਜ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਸਵਾਲ ਉਠਾਏ ਮੁੱਖ ਮੰਤਰੀ ਤੇ ਕਿ ਹੁਣ ਤੱਕ ਉਹਨਾਂ ਨੇ ਕੋਈ ਸਪਸ਼ਟੀਕਰਨ ਕਿਉਂ ਨਹੀਂ ਦਿੱਤਾ, ਉਹ ਕਿਉਂ ਨਹੀਂ ਬੋਲੇ। ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਬਿਆਨ ਦਿੰਦੀ ਹੈ, ਪ੍ਰੈਸ ਕਾਨਫਰੰਸ ਹੁੰਦੀ ਹੈ, ਪਹਿਲਾਂ ਬਲਤੇਜ ਪੰਨੂ ਕਰਦੇ ਨੇ, ਫਿਰ ਕੰਗ ਕਰਦੇ ਨੇ, ਮਾਲਵਿੰਦਰ ਸਿੰਘ ਕੰਗ ਕਰਦੇ ਨੇ। ਦੋਵਾਂ ਦੇ ਵੱਲੋਂ ਇੱਕੋ ਗੱਲ ਕਹੀ ਜਾਂਦੀ ਹੈ ਕਿ ਵੀਡੀਓਜ਼ ਨੂੰ ਵਾਇਰਲ ਕਰਨ ਦੇ ਪਿੱਛੇ ਭਾਜਪਾ ਦਾ ਹੱਥ ਹੈ, ਇਸ ਲਈ ਭਾਜਪਾ ਜਿਹੜੀ ਆ ਹੁਣ ਟਵੀਟ ਵੀ ਕਰ ਰਹੀ ਹੈ, ਉਹਨਾਂ ਦੀਆਂ ਵੀਡੀਓਜ਼ ਵੀ ਸਕਰੀਨਸ਼ਾਟ ਲੈ ਕੇ ਪਾਏ ਜਾ ਰਹੇ ਨੇ ਤੇ ਸਵਾਲ ਉਠਾਏ ਜਾ ਰਹੇ ਨੇ ਕਿ ਸੱਚੀ ਚ ਭਾਜਪਾ ਦਾ ਜਗਮਨ ਸਮਰਾ ਜਾਂ ਫਿਰ ਜਿਹੜੇ ਵੀਡੀਓਜ਼ ਅੱਗੇ ਸ਼ੇਅਰ ਕਰ ਰਹੇ ਉਹਨਾਂ ਦੇ ਨਾਲ ਕੋਈ ਸੰਬੰਧ ਹੈ, ਕਿ ਸੱਚੀ ਲੱਗਦਾ ਹੈ ਕਿ ਉਹਨਾਂ ਨੇ ਹੀ ਇਹ ਵੀਡੀਓਜ਼ ਵਾਇਰਲ ਕਰਵਾਈਆਂ ਹੋਣ? ਇਸ ਦੇ ਉੱਤੇ ਚਰਚਾ ਕਰਾਂਗੇ। ਤੇ ਜੋ ਇਹ ਸਾਰਾ ਕੁਝ ਹੁਣ ਵਾਪਰ ਰਿਹਾ ਪਿਛਲੇ ਕੁਝ ਦਿਨਾਂ ਦਾ, ਆਮ ਆਦਮੀ ਪਾਰਟੀ ਦੇ ਜੋ ਨੇ ਆਮ ਆਦਮੀ ਪਾਰਟੀ ਤੋਂ ਨਿਸ਼ਾਨੇ ਸਾਧੇ ਜਾ ਰਹੇ ਨੇ, ਜੋ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੀ ਹਾਂ, ਆਮ ਆਦਮੀ ਪਾਰਟੀ ਲਗਾਤਾਰ ਕਹਿ ਰਹੀ ਹੈ, FIR ਦੇ ਵਿੱਚ ਵੀ ਇਹੀ ਕਿਹਾ ਗਿਆ ਸੀ। ਕੀ ਲੱਗਦਾ ਹੈ ਕਿ ਇਸ ਦਾ ਤਰਨ ਤਾਰਨ ਦੀ ਜੋ ਬਾਈ ਇਲੈਕਸ਼ਨ ਹੈ ਉਸ ਦੇ ਨਾਲ ਕੋਈ ਸੰਬੰਧ ਹੈ? ਕਿ ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ ਸੱਤਾਧਾਰੀ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਇਹ ਵੀਡੀਓਜ਼ ਅੱਗੇ ਆਈਆਂ ਨੇ, ਹੁਣ ਇੰਨੇ ਸਮੇਂ ਬਾਅਦ ਇਹ ਵਾਇਰਲ ਕੀਤੇ ਨੇ, ਕਿਉਂਕਿ ਕਿਹਾ ਜਾ ਰਿਹਾ ਕਿ ਕਾਫੀ ਪੁਰਾਣੀਆਂ ਜਿਹੜੀਆਂ ਨੇ ਇਹ ਵੀਡੀਓਜ਼ ਨੇ। ਤੇ ਉਧਰ ਹੀ ਇਹ ਵੀ ਸਵਾਲ ਹੈ ਕਿ ਜਗਮਨ ਸਮਰਾ ਜੋ ਵਿਦੇਸ਼ 'ਚ ਬੈਠਾ ਹੈ, ਕੈਨੇਡਾ 'ਚ ਬੈਠਾ, ਉਸ ਦੇ ਵੱਲੋਂ ਇਹ ਵੀਡੀਓ ਸ਼ੇਅਰ ਕੀਤੀਆਂ ਗਈਆਂ, ਉਸਨੇ ਪੋਸਟ ਕੀਤੀਆਂ ਸੀ, ਕਿਹਾ ਸੀ ਕਿ ਇਹ ਸਿਰਫ ਟ੍ਰੇਲਰ ਹੈ, ਕਿ ਉਸ ਨੂੰ ਵੀ ਵਾਪਸ ਭਾਰਤ ਲਿਆਇਆ ਜਾਵੇਗਾ, ਪੁੱਛਗਿੱਛ ਕੀਤੀ ਜਾਵੇਗੀ, ਉਸ ਤੇ ਮੁਕੱਦਮਾ ਦਰਜ ਹੈ, ਕਿ ਉਸ ਤੇ ਕਾਰਵਾਈ ਹੋਵੇਗੀ? ਇਹ ਵੀ ਸਵਾਲ ਹੈ, ਇਸ ਨੂੰ ਲੈ ਕੇ ਵੀ ਐਡਰੈਸ ਕਰਾਂਗੇ। ਤੇ ਨਾਲ ਹੀ ਉਧਰ ਰੋਪੜ ਰੇਂਜ ਦੇ ਨੂੰ ਇੱਕ ਨਵਾਂ DIG ਮਿਲ ਗਿਆ, ਜਿੱਥੇ DIG ਭੁੱਲਰ ਸੀ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਵੇਲੇ ਉਹ CBI ਦੀ ਗ੍ਰਿਫਤਾਰੀ ਦੇ ਵਿੱਚ, ਗ੍ਰਿਫਤ ਦੇ ਵਿੱਚ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਨਵੇਂ IPS Nanak Singh ਨੂੰ ਉੱਥੇ DIG ਲਗਾਇਆ ਗਿਆ ਹੈ ਤੇ ਨਾਨਕ ਸਿੰਘ ਵੀ ਕਾਫੀ ਵਿਵਾਦਾਂ ਦੇ ਵਿੱਚ ਰਹਿੰਦੇ ਨੇ ਤੇ ਹੁਣ ਇੱਕ ਵਿਵਾਦਿਤ ਜਗ੍ਹਾ ਦੇ ਉੱਤੇ ਆ ਗਏ ਨੇ, ਉਸ ਨੂੰ ਕਿਸ ਤਰੀਕੇ ਦੇ ਨਾਲ ਦੇਖੀਏ? ਤੇ ਨਾਲ ਹੀ ਇਹ ਸਵਾਲ ਹੁਣ ਖੜਾ ਹੋ ਗਿਆ, ਜੇ IPS Nanak Singh ਨੂੰ ਉੱਥੇ DIG ਲਗਾ ਦਿੱਤਾ, ਕਿ DIG ਭੁੱਲਰ ਨੂੰ ਡਿਸਮਿਸ ਕਰ ਦਿੱਤਾ ਜਾਵੇਗਾ? ਇਸ ਸਵਾਲ ਨੂੰ ਵੀ ਐਡਰੈਸ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ OneIndia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਦੀਆਂ ਕਥਿਤ ਵੀਡੀਓਜ਼ ਕੁਝ ਦਿਨਾਂ ਤੋਂ, ਲੰਬੇ ਸਮੇਂ ਤੋਂ ਤਾਂ ਨਹੀਂ, ਕੁਝ ਦਿਨਾਂ ਤੋਂ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਅੱਜ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਨੇ ਸਵਾਲ ਚੁੱਕੇ ਕਿ ਮੁੱਖ ਮੰਤਰੀ ਕਿਉਂ ਚੁੱਪ ਨੇ। ਤੇ ਫਿਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਪ੍ਰੈਸ ਕਾਨਫਰੰਸ ਕਰਦੀ ਹੈ, ਦੋ ਪੀਸੀ ਹੁੰਦੀਆਂ ਨੇ ਤੇ ਭਾਜਪਾ ਦੇ ਉੱਤੇ ਇਲਜ਼ਾਮ ਲੱਗਦੇ ਨੇ। ਕੀ ਲੱਗਦਾ ਹੈ ਕਿ ਜੋ ਵੀਡੀਓਜ਼ ਵਾਇਰਲ ਹੋਈਆਂ ਇਸ ਪਿੱਛੇ ਕਿਤੇ ਨਾ ਕਿਤੇ ਭਾਜਪਾ ਦਾ ਹੱਥ ਹੋ ਸਕਦਾ ਜੋ ਆਮ ਆਦਮੀ ਪਾਰਟੀ ਕਹਿ ਰਹੀ ਹੈ?
ਪਹਿਲੀ ਗੱਲ ਤੇ ਇਹ ਗੱਲ ਕਹਿ ਦਈਏ ਵੀ ਭਾਜਪਾ ਨੂੰ ਇਹਦੇ 'ਚ ਕੀ ਇੰਟਰਸਟ
ਜੀ?
ਜਗਮਨਦੀਪ ਸਿੰਘ ਸਮਰਾ ਭਾਵੇਂ ਜੋ ਮਰਜ਼ੀ ਕਹੀ ਜਾਵੇ ਜੀ, ਮੈਂ ਲੇਡੀ ਨੂੰ ਲੈ ਕੇ ਆਉਂਗਾ ਜੀ, ਫਲਾਣੇ ਨੂੰ ਲੈ ਕੇ ਆਊਂ ਜੀ, ਢਿੰਗੜੇ ਨੂੰ ਲੈ ਕੇ ਆਉਂਗਾ। ਪਹਿਲਾਂ ਤੇ ਜਗਮਨਦੀਪ ਸਿੰਘ ਸਮਰਾ ਇਹ ਦੱਸੇ ਵੀ ਜਿਹੜੇ ਸਾਬਕਾ ਸਾਡੇ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਸੀ, ਉਹਨਾਂ ਦਾ ਇਹਨਾਂ ਦੇ ਕੀ ਸੰਬੰਧ ਸੀਗੇ?
ਜੀ।
ਇਹਨਾਂ ਦੇ ਖਿਲਾਫ ਪੰਜਾਬ 'ਚ 3 ਮੁਕੱਦਮੇ ਦਰਜ ਨੇ, ਦੋ 420 ਦੇ ਮੁਕੱਦਮੇ ਨੇ ਜਿਹਦੇ ਵਿੱਚ ਹੇਰਾਫੇਰੀ ਕੀਤੀ ਹੈ, 120 ਦਾ ਵੀ ਇੱਕ ਮੁਕੱਦਮਾ ਨਾਲ ਦਰਜ ਧਾਰਾ ਲਾਈ ਹੈ ਤੇ ਉਹਨਾਂ ਦਾ ਪਿਛੋਕੜ ਕੀ, ਪਹਿਲਾਂ ਜਗਮਨਦੀਪ ਸਿੰਘ ਸਮਰਾ ਇਹ ਦੱਸਣ। ਦੂਸਰੀ ਚੀਜ਼ ਕਿ ਵਿਵਾਦਤ ਬੰਦਾ ਜਿਹਦਾ ਆਪਣਾ ਕੋਈ ਕਿਰਦਾਰ ਨਹੀਂ, ਮੁੱਖ ਮੰਤਰੀ ਦੇ ਉੱਤੇ ਉਹਨੇ ਬਕਾਇਦਾ ਤੌਰ ਤੇ ਜਿਹੜੀ ਇੱਕ ਵੀਡੀਓ ਪਾਈ ਵੀ ਆਹ ਵੇਖੋ ਜੀ ਮੁੱਖ ਮੰਤਰੀ ਇੱਥੇ ਆ ਕੇ ਕੀ ਕਰਦਾ ਸੀ।
ਜੀ।
ਇਹ ਜੋ ਮਰਜ਼ੀ ਕਹੀ ਜਾਵੇ, ਇੱਕ ਤੇ ਜਿਹੜੀਆਂ ਲੱਤਾਂ ਵੇਖੀਆਂ ਗਈਆਂ ਭਗਵੰਤ ਮਾਨ ਦੀਆਂ, ਇੰਨੀਆਂ ਲੱਤਾਂ ਕਮਜ਼ੋਰ ਨਹੀਂ ਹੈਗੀਆਂ। ਦੂਸਰੀ ਚੀਜ਼, ਜਿਹੜਾ ਭਗਵੰਤ ਮਾਨ ਦਾ ਚਿਹਰਾ ਕੁਝ ਤਿੱਖਾ ਵਾ, ਉਹਨੇ ਗੋਲ ਵਿਖਾਇਆ ਉਹਦੇ ਤੇ। ਤੀਸਰੀ ਚੀਜ਼, ਜਿਹੜੀ ਉੱਥੇ ਵਿਸਕੀ ਪੀਣ ਦੀ ਗੱਲ ਲੜਕੀਆਂ ਨੇ ਹੈਗੀ, ਉਹ ਤੇ ਆਮ ਗੱਲ ਆ।
ਜੀ।
ਹੁਣ ਇੱਥੇ ਵਿਸਕੀ ਪੀਂਦੀਆਂ, ਕਿਹੜੇ ਕਲੱਬ ਜਾ ਕੇ ਵੇਖ ਲਓ, ਵਿਸਕੀ ਨਹੀਂ ਪੀਂਦੀਆਂ ਲੜਕੀਆਂ?
ਬਿਲਕੁਲ।
ਸ਼ਰੇਆਮ ਟੇਬਲ ਤੇ ਬਹਿ ਕੇ ਪੀਂਦੀਆਂ, ਕੀ ਕਰੋਗੇ ਤੁਸੀਂ ਉਹਦਾ? ਅਸ਼ਵਨੀ ਸ਼ਰਮਾ ਜੀ, ਜੇ ਤੁਸੀਂ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦੇ ਹੋ ਤੇ ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਕੇਂਦਰ ਕੋਲ ਜਾਓ, ਭਾਈ ਆ ਸਾਡੀਆਂ ਮੰਗਾਂ ਹੈਗੀਆਂ, ਇਹਨਾਂ ਨੂੰ ਕਬੂਲ ਕਰੋ।
ਹੂੰ।
ਐਵੇਂ ਆਪਣੀਆਂ ਸਿਆਸੀ ਰੋਟੀਆਂ ਜਿਹੜੀਆਂ ਨਾ, ਜਿਹੜਾ ਬੰਦ ਚੁੱਲ੍ਹਾ ਤੇ ਨਾ ਸੇਕੋ, ਉਹਦੇ ਵਾਸਤੇ ਕੋਈ ਤੰਦੂਰ ਤਾਓ, ਫਿਰ ਗੱਲ ਬਣਨੀ। ਭਾਵੇਂ ਭਗਵੰਤ ਮਾਨ ਨੇ ਕੁਛ ਨਹੀਂ ਕਿਹਾ ਵੀ ਇਹ BJP ਦੀ ਕਰਤੂਤ ਵੱਖਰੀ ਗੱਲ ਕਹਿ ਦਿੱਤੀ ਉਹਨੇ, ਨਾਲ ਕੰਗ ਹੋਰੀ ਆ ਕੇ, ਬਲਤੇਜ ਪੰਨੂ ਆ ਗਏ, ਮੈਂ ਨਾ ਤੇ ਚਰਚਾ ਕਰਨ ਦੀ ਲੋੜ ਹੀ ਨਹੀਂ ਹੈਗੀ। ਇਹ ਇਸ਼ੂ ਗਲਤ ਆ। ਇਹਦੀ ਬਜਾਏ ਜੇ ਪੰਜਾਬ ਦੀ ਗੱਲ ਕਰੋ ਤੁਸੀਂ, ਸਾਂਝੇ ਰੂਪ 'ਚ ਗੱਲ ਕਰੋ, ਪੰਜਾਬ ਦੀਆਂ ਮੰਗਾਂ ਦੀ ਗੱਲ ਕਰੋ, ਪੰਜਾਬ ਦੀ ਗੱਲ ਕਰੋ, ਪੰਜਾਬ ਦੀ ਨੌਜਵਾਨੀ ਦੀ ਗੱਲ ਕਰੋ, ਪੰਜਾਬ ਦੇ ਬੇਰੁਜ਼ਗਾਰੀ ਦੀ ਗੱਲ ਕਰੋ, ਪੰਜਾਬ ਦੀ ਮਹਿੰਗਾਈ ਦੀ ਗੱਲ ਕਰੋ, ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦੀ ਗੱਲ ਕਰੋ, ਫਿਰ ਤੇ ਗੱਲ ਬਣ ਜੇ।
ਪਰ ਉਹ ਤਾਂ ਕਰਨੀ ਨੇ, ਹੋਰ ਹੀ ਮਾਮਲਿਆਂ 'ਚ ਉਲਝੇ ਰਹਿੰਦੇ ਨੇ।
ਅਸਲ ਮੁੱਦਿਆਂ ਤੋਂ ਭੱਜ ਕੇ ਤੁਸੀਂ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਲੋਕਾਂ ਦਾ ਧਿਆਨ ਆਪਣੇ ਖਿੱਚਣ ਦੀ ਕੋਸ਼ਿਸ਼ ਕਰਦੇ ਹੋ।
ਜੀ।
ਕਿਉਂ ਕਰਦੇ ਆ ਵੀ ਇਹਨਾਂ ਕੱਖ ਨਹੀਂ ਕੀਤਾ। 15 ਸਾਲ ਰਾਜ ਜਿਹੜਾ 1990 ਤੋਂ ਬਾਅਦ ਕਾਂਗਰਸ ਨੇ ਕੀਤਾ ਤੇ 15 ਸਾਲ ਹੀ ਅਕਾਲੀਆਂ ਨੇ ਕੀਤਾ, ਜਿਹਦੇ ਵਿੱਚ ਭਾਜਪਾ ਭਾਈਵਾਲ ਸੀ। ਇਹ ਦੱਸ ਇੱਕ ਮੁੱਦਾ, ਇੱਕ ਮੁੱਦਾ ਕੋਈ ਕੌਮੀ ਮੁੱਦਾ ਜਿਹੜਾ ਪੰਜਾਬ ਦਾ ਹੱਲ ਕੀਤਾ, ਇੱਕ ਦੱਸ ਸਾਨੂੰ। ਇੱਕ 15 ਸਾਲ ਦਾ ਲੇਖਾ ਜੋਖਾ ਉਹ ਕਰ ਲਓ ਤੇ ਬਾਕੀ ਇਹ ਕਰ ਲੈਣ। ਤੇ ਇਹ ਅਸ਼ਵਨੀ ਸ਼ਰਮਾ ਨਹੀਂ ਮੰਤਰੀ ਰਹੇ ਉਹਦੇ ਵਿੱਚ, ਐਮਐਲਏ ਰਹੇ ਉਹਦੇ ਵਿੱਚ।
ਇਹਨਾਂ ਦੇ ਆਪਣੇ ਐਮਐਲਏ ਨਾਲ ਮੰਤਰੀ ਰਹੇ ਇਹਨਾਂ ਦੇ ਬੰਦੇ, ਇਹ ਪ੍ਰਧਾਨ ਰਹੇ ਨੇ। ਪ੍ਰਧਾਨ ਦੀ ਪਾਵਰ ਜਿਹੜੀ ਹੁੰਦੀ ਹੈ ਸਟੇਟ ਦੀ, ਉਹ ਜ਼ਿਆਦਾ ਹੁੰਦੀ ਹੈ ਬਕਾਇਦਾ ਤੌਰ ਤੇ ਮੰਤਰੀ ਨਾਲੋਂ।
ਜੀ।
ਕੋਈ ਅਸ਼ਵਨੀ ਜੀ, ਇੱਕ ਮੁੱਦਾ ਦੱਸ ਦਿਓ ਜਿਹੜਾ ਤੁਸੀਂ ਪੰਜਾਬ ਦਾ ਅੱਜ ਤੱਕ ਹੱਲ ਕੀਤਾ, ਤੇ ਜੇ ਨਹੀਂ ਤੇ ਅੱਜ ਕੱਲ੍ਹ ਘੁਮਿਆਰ ਸਿੰਘ ਚੱਪਣੀਆਂ ਬੜੀ ਸੋਹਣੀ ਬਣਾਉਂਦੇ ਆ, ਲੈ ਲਓ ਇੱਕ ਉੱਥੋਂ। ਦੇ ਵਿੱਚ ਵੀ ਪੰਜਾਬ ਨੂੰ ਲੈ ਕੇ ਉਹ ਦੁਖੀ ਸੀ ਤੇ ਉਹਨਾਂ ਆਪਣੀ ਆਹ ਕੁਛ ਕਰ ਲਿਆ ਜੀ।
ਜੀ।
ਉਸੇ ਤਰ੍ਹਾਂ ਜਿਹੜੇ ਆਮ ਆਦਮੀ ਪਾਰਟੀ ਵਾਲੇ ਕੀਤਾ ਇਹਨਾਂ ਵੀ ਕੱਖ ਨਹੀਂ 4 ਸਾਲਾਂ 'ਚ। ਇਹਨਾਂ ਨੇ ਇੱਕ ਕੰਮ ਜ਼ਰੂਰ ਕੀਤਾ ਵੀ ਪੰਜਾਬ ਸਿਰ ਕਰਜ਼ਾ 3 ਸਾਲਾਂ ਦੇ ਵਿੱਚ 1 ਲੱਖ ਕਰੋੜ ਰੁਪਈਆ ਆਇਆ ਸੀ ਤੇ ਇਹਨਾਂ ਨੇ ਬਕਾਇਦਾ 4 ਸਾਲਾਂ ਦੇ ਵਿੱਚ 1 ਲੱਖ ਕਰੋੜ ਪਹੁੰਚਾ ਦਿੱਤਾ। ਇਹਨਾਂ ਇਹ ਕੰਮ ਜ਼ਰੂਰ ਕੀਤਾ, ਕਰਜ਼ਾ ਲੈਣ 'ਚ ਕੋਈ ਢਿੱਲ ਨਹੀਂ ਕੀਤੀ। ਜਦੋਂ ਪੁੱਛ ਲਓ ਸਾਡੇ ਕੋਲ ਪੈਸੇ ਦੀ ਦਿੱਕਤ ਹੀ ਕੋਈ ਨਹੀਂ, ਕਮੀ ਕੋਈ ਨਹੀਂ, ਪੈਸਾ ਤੇ ਵਾਧੂ ਪਿਆ, ਜੋ ਮਰਜ਼ੀ ਕਰ ਲਈਏ ਅਸੀਂ। ਤੇ ਜਦੋਂ ਉੱਪਰੋਂ ਫਰਲਾ ਆਉਂਦਾ ਵੀ ਇੰਨਾ ਵਿਆਜ ਦੇ ਦਿਓ, ਤੇ ਮੈਨੂੰ ਉਮੀਦ ਆ ਵੀ ਜਿਹੜੀਆਂ ਅਗਲੀਆਂ ਸਰਕਾਰਾਂ ਆਉਣੀਆਂ ਨੇ ਉਹਨਾਂ ਦਾ ਜਿਹੜਾ ਵਾ ਲੇਖਾ ਜੋਖਾ ਸਾਰਾ ਵਿਆਜ ਹੀ ਚੱਲ ਜਾ ਕਰਨਾ, ਲੋਕਾਂ ਦੀ ਤਨਖਾਹਾਂ ਨਹੀਂ ਮਿਲਣੀਆਂ ਮੁਲਾਜ਼ਮਾਂ ਨੂੰ।
ਜੀ।
ਇਸ ਕਰਕੇ ਅਸੀਂ ਸੋਚਦੇ ਇਹ ਬੇਲੋੜਾ ਮੁੱਦਾ ਵਾ। ਪਹਿਲਾਂ ਜਗਮਨਦੀਪ ਸਿੰਘ ਸਮਰਾ ਦਾ ਕਰੈਕਟਰ ਤੇ ਵੇਖ ਲਓ, ਉਹਦਾ ਪਿਛੋਕੜ ਤੇ ਵੇਖ ਲਓ, ਕੀ ਸ਼ੈ ਬੰਦਾ ਹੋਏਗਾ ਜਿਹਨੂੰ ਤੁਸੀਂ ਇੰਨਾ ਸੀਰੀਅਸ ਲੈ ਰਹੇ ਹੋ।
ਜੀ।
ਅਸ਼ਵਨੀ ਜੀ, ਬਾਤ ਦਾ ਬਤੰਗੜ ਬਣਾਉਣ ਦੀ ਕੋਸ਼ਿਸ਼ ਨਾ ਕਰੋ, ਪੰਜਾਬ ਦੀ ਗੱਲ ਕਰੋ। ਜਿਹੜਾ ਸਵਾਲ ਮੈਂ ਪੁੱਛਿਆ ਤਾਂ ਜਵਾਬ ਦੇ ਦਿਓ ਜੇ ਤੁਹਾਡੇ ਕੋਲ ਹੈਗਾ। ਤੇ ਅੱਜ ਤੱਕ ਤੁਸੀਂ ਜਿਹੜੀ ਉਹ ਅਕਾਲੀ ਸਰਕਾਰ ਦੇ ਵਿੱਚ 15 ਸਾਲ ਤੁਸੀਂ ਭਾਈਵਾਲ ਰਹੇ ਹੋ, ਇੱਕ ਮੁੱਦਾ 1996 ਤੋਂ ਲੈ ਕੇ 1997 ਤੋਂ ਲੈ ਕੇ ਬਕਾਇਦਾ ਤੌਰ ਤੇ ਤੁਹਾਡੀ ਸਰਕਾਰ 2004 ਤੱਕ ਰਹੀ ਹੈ। 2014 ਤੋਂ ਲੈ ਕੇ ਅੱਜ ਤੱਕ 11 ਸਾਲ ਉਹ 6 ਸਾਲ ਉਹ ਤੇ 11 ਇਹ 16 17 ਸਾਲ ਤੁਹਾਡੀ ਕੇਂਦਰ ਸਰਕਾਰ ਰਹੀ ਹੈ, ਤੁਸੀਂ ਅਕਾਲੀਆਂ ਦਾ ਭਾਈਵਾਲ ਰਹੇ। ਦੱਸੋ ਤੁਸੀਂ ਇੱਕ ਮੁੱਦਾ ਕੋਈ ਪੰਜਾਬ ਦਾ ਹੱਲ ਕੀਤਾ ਹੋਵੇ, ਦੱਸ ਦਿਓ ਤੁਸੀਂ। ਜੇ ਤੁਸੀਂ ਚਾਹੁੰਦੇ ਚੰਡੀਗੜ੍ਹ ਦਾ ਮੁੱਦਾ ਬੜੇ ਆਰਾਮ ਨਾਲ ਹੋ ਸਕਦਾ ਸੀ, ਜੇ ਤੁਸੀਂ ਚਾਹੁੰਦੇ ਪਾਣੀਆਂ ਦੇ ਮੁੱਦੇ ਬੜੇ ਆਰਾਮ ਨਾਲ ਹੋ ਸਕਦੇ ਸੀ। ਹਾਂ, ਇੱਕ ਕੰਮ ਤੁਸੀਂ ਜ਼ਰੂਰ ਕੀਤਾ, ਭਾਖੜਾ ਡੈਮ ਪ੍ਰਾਪਰਟੀ ਪੰਜਾਬ ਦੀ ਤੇ ਤੁਸੀਂ ਕੇਂਦਰ ਨੂੰ ਦਿਵਾਉਣ ਵਿੱਚ ਪੂਰੀ ਮਦਦ ਕੀਤੀ ਉਹਨਾਂ ਦੀ, ਕਰ ਲਓ ਕਬਜ਼ਾ, ਗੱਲ ਹੀ ਕੋਈ ਨਹੀਂ। ਤੁਸੀਂ
ਜੀ।
ਅਸੀਂ ਕਹਿੰਦੇ ਚੇਅਰਮੈਨ ਪਹਿਲਾਂ ਇਸ ਤਰ੍ਹਾਂ ਤੇ ਇੱਕ ਮੈਂਬਰ ਪੰਜਾਬ ਦਾ, ਇੱਕ ਮੈਂਬਰ ਹਰਿਆਣਾ ਲੈ ਲਓ, ਤਿੰਨ ਮੈਂਬਰੀ ਕਮੇਟੀ ਹੋਣੀ ਚਾਹੀਦੀ, ਵੱਧ ਨਹੀਂ ਹੋਣੀ ਚਾਹੀਦੀ। ਰਾਜਸਥਾਨ ਦਾ ਕੀ ਇੱਥੇ ਜੀ, ਉਹਨੂੰ 27 ਮੈਂਬਰ ਕਿਉਂ ਲਿਆ ਜਾ ਰਿਹਾ?
ਹੂੰ।
ਇਹ ਤੁਹਾਡੀ ਪ੍ਰਾਪਤੀ ਜ਼ਰੂਰ ਆ ਵੀ ਜਿਹੜੀ ਇਹ ਪੰਜਾਬ ਦੀ ਜਾਇਦਾਦ ਸੀ ਉਹਨੂੰ ਤੁਸੀਂ ਬਰਬਾਦ ਕਰਨ 'ਚ ਰੋਲ ਜ਼ਰੂਰ ਨਿਭਾਇਆ ਆਪਣਾ, ਇਹ ਤੋਂ ਕੁਝ ਨਹੀਂ ਕੀਤਾ। ਤੇ ਤੁਹਾਡਾ ਸਾਥ ਉਹਨਾਂ ਨੀਲੀਆਂ ਪੱਗਾਂ ਵਾਲੇ ਸਿੱਟਾ ਜਿਹੜੇ ਪੱਗਾਂ ਸਿਰ ਫਸਾਈ ਫਿਰਦੇ ਨੇ, ਉਹਨਾਂ ਦੀ ਸੋਚ ਵੀ ਸਿਰਫ ਰਾਜ ਕਰਨ ਤੱਕ ਸੀਮਤ ਸੀ। ਉਹਨਾਂ ਦੀ ਸੋਚ ਜਿਹੜੀ ਸਾਡੀ ਅਕਾਲੀ ਦਲ ਮੁੱਦੇ ਲੈ ਕੇ ਚੱਲਿਆ ਸੀ ਨਾ ਸ਼ੁਰੂ ਤੋਂ, ਉਹ ਤੋਂ ਕੋਹਾਂ ਦੂਰ ਚਲੇ ਗਏ। ਉਹ ਲੀਡਰ ਸੀ ਜਿਹੜੇ ਕਹਿੰਦੇ ਪੰਥ ਜੀਵੇ ਮੈਂ ਮਰਾਂ, ਇਹ ਕਹਿੰਦੇ ਪੰਥ ਪਵੇ ਢੱਠੇ ਖੂਹ 'ਚ, ਮੇਰੀ ਕੁਰਸੀ ਕਾਇਮ ਰਹਿਣੀ ਚਾਹੀਦੀ ਹੈ।
ਬਿਲਕੁਲ
ਜੀ।
ਤੇ ਜਗਮਨ ਸਮਰਾ ਨੂੰ ਜੋ ਪੰਜਾਬ 'ਚ ਵਾਪਸ ਲਿਆਉਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਲੱਗਦਾ ਹੈ ਕਿ ਉਸ ਨੂੰ ਵਾਪਸ ਪੰਜਾਬ ਲਿਆਂਦਾ ਜਾਵੇਗਾ?
ਸਾਕਸ਼ੀ ਜੀ, ਮੈਂ ਤੁਹਾਨੂੰ ਕਹਿਤਾ, ਜਿਹਦੇ ਕੋਲੇ ਇੰਨੇ ਵੱਡੇ ਲੀਡਰ ਨਾਲ ਸਾਂਝ ਭਿਆਲੀ ਵਿਦੇਸ਼ 'ਚ ਹੋਵੇ, ਜਿਹੜਾ ਦੇਸ਼ ਦਾ ਐਗਰੀਕਲਚਰ ਮਿਨਿਸਟਰ ਰਿਹਾ ਹੋਵੇ, ਭਾਜਪਾ ਦੇ ਐਡਾ ਵੱਡਾ ਆਗੂ, ਇਹਨਾਂ ਯਾਰੀ ਜੀ ਹੋਵੇ, ਤਾਂ ਉਹਨੂੰ ਕੌਣ ਲੈ ਕੇ ਆਊਗਾ ਇੱਥੇ?
ਜੀ।
ਜਿਹੜੀ ਉੱਥੋਂ ਹਵਾਲਗੀ ਹੋਣੀ, ਉੱਥੋਂ ਦੇ ਕਾਨੂੰਨ ਮੁਤਾਬਕ ਹੋਣੀ ਹੈ, ਇਹਨਾਂ ਦੇ ਕਹਿਣ ਤੇ ਨਹੀਂ ਹੋਣੀ। ਉਹ ਕੰਮ ਕਾਫੀ ਲੰਮੇ ਹੁੰਦੇ। ਮੇਹੁਲ ਚੌਕਸੀ ਵਾਲੇ ਤੁਸੀਂ ਕਿੰਨੀ ਵਾਰੀ ਹੋਇਆ ਜੀ, ਲਓ ਜੀ, ਉਹਦੀ ਲਾਈਨ ਕਲੀਅਰ ਹੋ ਗਈ ਜਾ ਕੇ, ਮੁੜ ਕੇ ਫਿਰ ਉਸਨੇ ਲੱਗਿਆ ਨਾ ਕਿਤੋਂ ਕਿਤੋਂ।
ਜੀ।
11 ਬੰਦੇ ਨੇ ਤੁਹਾਡੇ ਜਿੱਤੋਂ ਬਹੁਤੇ ਗੁਜਰਾਤੀ ਜਿਹੜੇ ਸਾਡੇ ਦੇਸ਼ ਨੂੰ ਲੁੱਟ ਕੇ, ਅਰਬਾਂ ਰੁਪਈਆ ਲੁੱਟ ਕੇ ਵਿਦੇਸ਼ਾਂ 'ਚ ਬੈਠੇ, ਤੁਸੀਂ ਕੱਖ ਨਹੀਂ ਕਰ ਸਕੇ ਉੱਥੇ। ਇਸ ਕਰਕੇ ਦਿਨੇਸ਼ ਜਿਹੜੇ ਸਾਡੇ ਪਟਨਾਇਕ, ਉਹਨਾਂ ਵਧੀਆ ਕੀਤਾ ਜਿਹੜਾ ਕਿਹਾ। ਉਹਨਾਂ ਨੇ ਕਿਹਾ ਵੀ ਕੈਨੇਡਾ ਦੇ ਵਿੱਚ ਖਾਲਿਸਤਾਨ ਦੀ ਜਿਹੜੀ ਲੜਾਈ ਚੱਲ ਰਹੀ ਹੈ, ਉਹ ਇਹਨਾਂ ਦੀ ਕੈਨੇਡਾ ਦੀ ਆਪਣੀ ਜਨਰੇਸ਼ਨ, ਆਪਣੀ ਜਨਰੇਟ ਕੀਤੀ ਹੋਈ ਹੈ। ਭੁਗਤੇ ਕੈਨੇਡਾ, ਇੰਡੀਆ ਦਾ ਕੋਈ ਰੋਲ ਨਹੀਂ।
ਜੀ।
ਠੀਕ ਹੈ ਉਹਨਾਂ ਨੇ।
ਬਿਲਕੁਲ।
ਉੱਥੋਂ ਮੈਨੂੰ ਫੋਨ ਆਉਂਦੇ ਜੀ, ਸਾਡਾ ਤੇ ਹਾਲ ਜਿਹੜਾ ਤੁਹਾਡੇ ਪੰਜਾਬ ਨਾਲੋਂ ਮਾੜਾ ਬਣ ਗਿਆ। ਮੈਂ ਕਿਹਾ ਪੰਜਾਬ ਸਭ ਤੋਂ ਸ਼ਾਂਤ ਸੂਬਾ, ਮਾੜੀਆਂ ਮੋਟੀਆਂ ਘਟਨਾਵਾਂ ਚੱਲਦੀਆਂ ਨੇ, ਕੋਈ ਗੱਲ ਨਹੀਂ। ਉਹ ਕਹਿੰਦੇ ਰੋਜ਼ ਗੋਲੀ ਚੱਲਦੀ ਹੈ, ਰੋਜ਼ ਗੋਲੀ ਚੱਲਦੀ ਹੈ ਇੱਥੇ।
ਜੀ।
ਤੇ ਸਾਡੀ ਪੰਜਾਬ ਪੁਲਿਸ ਦਾ ਰੱਬ ਨਹੀਂ ਗੱਲ ਹੈਗੀ ਵੀ ਫੜ ਕੇ ਮੁਕਾਬਲਾ ਕਰ ਦਿਓ, ਲੱਤ 'ਚ ਗੋਲੀ ਮਾਰ ਦਿਓ, ਬਾਂਹ 'ਚ ਗੋਲੀ ਮਾਰ ਦਿਓ, ਜਾਂ ਉੱਦਾਂ ਹੀ ਭੜਕਾ ਦਿਓ, ਜਾਂ ਉਹਨੂੰ ਫੜ ਕੇ ਤੇ ਇੰਟਰੋਗੇਟ ਕਰ, ਉਹ ਤਾਂ ਉੱਥੇ ਚੀਜ਼ ਹੈ ਹੀ ਨਹੀਂ ਸਾਡੇ ਉੱਥੇ। ਪੁਲਿਸ ਤੇ ਬਸ ਨਾਂ ਦੀ ਪੁਲਿਸ ਆ। ਇਸ ਕਰਕੇ ਜਗਮਨਦੀਪ ਸਿੰਘ ਨੂੰ ਜੇ ਤੁਸੀਂ ਲਿਆਉਣਾ ਵਾ ਤਾਂ ਪਹਿਲਾਂ ਤੁਸੀਂ ਤੋਮਰ ਨਾਲ ਗੱਲ ਕਰੋ, ਭਾਈ ਤੇਰਾ ਉੱਥੇ ਭਾਈਵਾਲੀ ਹੈਗੀ ਹੈ, ਭੰਗ ਦੀ ਖੇਤੀ ਦੀ ਕਰ ਰਹੇ ਹੋ ਤੁਸੀਂ ਉਹ 'ਚ, ਕੀ ਸਾਨੂੰ ਸਹਿਯੋਗ ਕਰੋਗੇ ਤੁਸੀਂ ਵਾਪਸ ਲਿਆਉਣ? ਤੁਸੀਂ ਕਦੀ ਵੀ ਨਹੀਂ ਕਰਨਗੇ।
ਜੀ।
ਜਦੋਂ ਇੱਥੇ ਸੀਗਾ, ਜਦੋਂ ਉਹਨੂੰ ਚੜਾਇਆ ਸੀਗਾ, ਉਹਨੂੰ ਪਤਾ ਸੀ ਮੈਂ ਇੱਥੋਂ ਭਾਰਤੀ ਏਅਰਪੋਰਟ ਤੋਂ ਕਿਤੇ ਚੜਿਆ ਤਾਂ ਮੈਨੂੰ ਫੜ ਲੈਣਾ। ਉਹ ਤੋਮਰ ਦੀਆਂ VIP ਗੱਡੀਆਂ ਦੇ ਵਿੱਚ ਬਕਾਇਦਾ ਤੌਰ ਤੇ ਕਿੱਥੇ ਜਾਂਦਾ ਵਾ? ਨੇਪਾਲ ਦੇ ਵਿੱਚ। ਨੇਪਾਲ ਚੋਂ ਫਲਾਈ ਕਰਦਾ ਵਾ। ਨੇਪਾਲ ਜਿਹੜਾ ਵਾ ਸਾਡੇ ਵਾਸਤੇ ਸਰਾਪ ਵੀ ਹੈ ਤੇ ਵਰਦਾਨ ਵੀ ਹੈ। ਨੇਪਾਲ ਅਜਿਹਾ ਕੰਟਰੀ ਆ ਜਿਹੜਾ ਕਦੀ ਵੀ ਗੁਲਾਮ ਨਹੀਂ ਰਿਹਾ, ਕਦੀ ਵੀ ਗੁਲਾਮ ਨਹੀਂ ਰਿਹਾ।
ਤੇ ਜੇ ਅਸੀਂ ਕਹੀਏ ਗੁਲਾਮ ਕਿਉਂ ਨਹੀਂ ਰਿਹਾ, ਕਿ ਗਰੀਬ ਕੰਟਰੀ ਅੰਗਰੇਜ਼ ਜਾ ਕੇ ਕਰਨਾ ਉੱਥੇ ਕੀ ਸੀਗਾ?
ਜੀ।
ਜਨ ਸੇਵਾ ਕਰਨੀ ਸੀ ਜਾ ਕੇ। ਇਸ ਕਰਕੇ ਜਗਨਦੀਪ ਸਿੰਘ ਨੂੰ ਜਿਹੜੀ ਲਿਆਉਣ ਦੀ ਗੱਲ ਕੀਤੀ ਜਾਂਦੀ, ਪਤਾ ਨਹੀਂ ਸਾਡੇ ਵੀਰ ਕਿਵੇਂ ਕਹੀ ਜਾਂਦੇ ਨਾ, ਸੌਖਾ ਨਹੀਂ ਹੈਗਾ। ਉਹਦੇ ਵਾਸਤੇ ਕਈ ਪਾਪੜ ਵੇਲਣੇ ਪੈਣਗੇ ਤੇ ਮੈਨੂੰ ਨਹੀਂ ਉਮੀਦ ਵੀ ਪੰਜਾਬ ਸਰਕਾਰ ਦੇ ਕਹਿਣ ਤੇ ਜਿਹੜਾ ਸੀ ਉਹਨੂੰ ਵਾਪਸ ਲਿਆਉਣ ਵਾਸਤੇ ਕੇਂਦਰ ਸਰਕਾਰ ਰਾਜੀ ਹੋ ਜਾਊਗੀ ਜੀ।
ਜੀ, ਕੀ ਇਸ ਮਾਮਲੇ ਨੂੰ ਅਸੀਂ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਨਾਲ ਜੋੜ ਕੇ ਦੇਖ ਸਕਦੇ ਹਾਂ ਕਿ ਜ਼ਿਮਨੀ ਚੋਣ ਆ ਰਹੀ ਹੈ ਤੇ ਉਸੇ ਕਰਕੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਵਿਰੋਧ ਕਰਨ ਦੇ ਲਈ ਅਜਿਹੀਆਂ ਤਸਵੀਰਾਂ ਹੁਣ ਸਾਹਮਣੇ ਆਈਆਂ?
ਵੇਖੋ, ਉਹਦੇ ਨਾਲ ਜੋੜ ਕੇ ਵੇਖੋ ਨਾ ਵੇਖੋ, ਕੋਈ ਫਰਕ ਨਹੀਂ ਪੈਂਦਾ। ਆਹ ਜਿਹੜੀ ਚੀਜ਼ ਤੁਸੀਂ ਵੇਖੀ ਨਾ, ਇਹ ਫਿਲਮ ਦੇ ਨਾਲ ਆਮ ਲੋਕਾਂ ਤੇ ਕੋਈ ਅਸਰ ਨਹੀਂ ਹੈਗਾ।
ਜੀ।
ਆਮ ਲੋਕ ਤੇ ਕਹਿੰਦੇ ਆ ਵੀ ਸਾਡੀਆਂ ਜਿਹੜੀਆਂ ਆਪਣੀਆਂ ਹਲਕੇ ਦੀਆਂ ਮੰਗਾਂ ਨੇ, ਹਲਕੇ ਦੀਆਂ ਮੁਸ਼ਕਲਾਂ ਹੱਲ ਕੌਣ ਕਰ ਸਕਦਾ? ਹੁਣ ਜਦੋਂ ਪੁੱਛੋ ਵੀ ਵੇਖੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਖੜਾ ਕੀਤਾ, ਉਹ ਬੰਦਾ ਪੁਰਾਣਾ, ਉਹ ਕਹਿੰਦੇ ਆਮ ਆਦਮੀ ਪਾਰਟੀ ਪਿਛਲੇ 4 ਸਾਲਾਂ 'ਚ ਕੀਤਾ ਕੀ ਹੈ? ਉਹ ਵਿਖਾਉਂਦੇ ਵੀ ਇੱਥੇ 4-4 ਫੁੱਟ ਪਾਣੀ ਖਲੋ ਜਾਂਦਾ ਮੀਂਹ ਪੈਂਦਾ ਤੇ, ਗੰਦਾ ਪਾਣੀ ਹੁੰਦਾ ਵਾ, ਸੀਵਰੇਜ ਦਾ ਪਾਣੀ ਬਾਹਰ ਆ ਜਾਂਦਾ ਵਾ। ਉਹ ਤਾਂ ਸਾਡਾ ਕਿਸੇ ਹੱਲ ਕੀਤਾ ਨਹੀਂ, ਬਾਕੀ ਸਾਡਾ ਕੋਈ ਕੀ ਕਰੂਗਾ?
ਜੀ।
ਅੱਜ ਦੀ ਡੇਟ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ 3 ਗੁਣਾ ਕੂੜਾ ਵੱਧ ਗਿਆ ਤੇ ਕਾਰਪੋਰੇਸ਼ਨ ਦੀ ਹਿੰਮਤ ਨਹੀਂ ਵੀ ਇਹ ਕੂੜਾ ਚੁੱਕਦੇ ਸਹੀ ਤਰੀਕੇ ਨਾਲ। ਇੰਨੀ ਹਾਲਤ ਮਾੜੀ ਹੋ ਗਈ ਹੈ। ਜੇ ਕਿਸੇ ਗਰੀਬ ਦੀ ਹਾਈਵੇ ਤੇ ਲੱਗੀ ਹੋਵੇ ਨਾ ਸੜਕ ਦੇ ਇੱਕ ਪਾਸੇ ਰੇਹੜੀ, ਉਹ ਉਲਟਾਉਣੀ ਸੌਖੀ ਇਹਨਾਂ ਵਾਸਤੇ,
ਬਿਲਕੁਲ।
ਕੂੜਾ ਚੁੱਕਣਾ ਬਹੁਤ।
ਜੀ।
ਇਸ ਕਰਕੇ ਉਹਨੂੰ ਤੁਸੀਂ ਉਸ ਮੁੱਦੇ ਨਾਲ ਜਿਹੜਾ ਵਾ ਉਹਨੂੰ ਆਪਾਂ ਜੋੜ ਕੇ ਨਾ ਵੇਖਿਓ, ਮੁੱਦੇ ਤੋਂ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ ਉੱਥੋਂ ਲੋਕਾਂ ਦਾ, ਕੌਣ ਹੈ ਕੌਣ ਨਹੀਂ, ਭਗਵੰਤ ਮਾਨ ਨੇ ਕੀ ਕੀਤਾ ਕੀ ਨਹੀਂ ਕੀਤਾ, ਗੱਲਾਂ ਉਹਨਾਂ ਵਾਸਤੇ ਬਹੁਤ ਛੋਟੀਆਂ ਹੈਗੀਆਂ। ਇਹ ਸਿਰਫ ਲੀਡਰਾਂ ਦੇ ਵਿੱਚ ਹੀ ਆ, ਲੀਡਰ ਹੀ ਮਾਮਲੇ ਨੂੰ ਉਲਝਾਉਣਾ ਚਾਹੁੰਦੇ ਆ ਤੇ ਲੀਡਰ ਹੀ ਬਣਾਉਣਾ ਚਾਹੁੰਦੇ ਆ।
ਬਿਲਕੁਲ।
ਮੈਂ ਤੇ ਇਹ ashwani sharma ਨੂੰ ਇਹੀ ਪੁੱਛਦਾ ਵੀ ਸ਼ਰਮਾ ਜੀ, ਤੁਸੀਂ ਪੰਜਾਬ ਦੇ ਮੁੱਦੇ ਕਿਹੜੇ ਹੱਲ ਕੀਤੇ, ਮੈਨੂੰ ਇਹ ਦੱਸ ਦਿਓ। ਤੁਹਾਡੀ ਸਰਕਾਰ ਅਕਾਲੀਆਂ ਦੇ ਨਾਲ ਰਹੀ ਆ, ਕੇਂਦਰ ਚ ਰਹੀ, ਕਿਹੜਾ ਮੁੱਦਾ, ਇੱਕ ਮੁੱਦਾ ਦੱਸ ਦਿਓ ਕਿ ਹੱਲ ਕੀਤਾ ਤੁਸੀਂ। ਤੇ ਤੁਸੀਂ ਇਹੋ ਜਿਹੀਆਂ ਗੱਲਾਂ ਉਠਾ ਕੇ ਇੱਥੇ ਮੁੱਖ ਮੰਤਰੀ ਨਹੀਂ ਬੋਲਿਆ ਜੀ, ਆਪ ਕੋ ਨਹੀਂ ਬੋਲੇ ਜੀ, ਫਲਾਣਾ ਨਹੀਂ ਬੋਲਿਆ ਜੀ, ਕਰਤੂਤ ਤੇ ਤੁਹਾਡੀ ਹੈ, ਕਰਵਾਇਆ ਤੇ ਤੁਸੀਂ, ਤੁਹਾਡੇ ਉਹ ਸਾਬਕਾ ਮੰਤਰੀ ਦਾ ਬਕਾਇਦਾ ਤੌਰ ਤੇ ਚੇਤਾ, ਤੇ ਤੁਸੀਂ ਸਿਰਫ ਪੰਜਾਬ ਦੇ ਵਿੱਚ ਗੜਬੜ ਕਰਾਉਣਾ ਚਾਹੁੰਦੇ ਹੋ ਹੁਣ ਜੀ।
ਜੀ ਬਿਲਕੁਲ। DIG ਭੁੱਲਰ ਦੀ ਜੇ ਮੈਂ ਗੱਲ ਕਰਾਂ, ਮੁਅੱਤਲ DIG ਭੁੱਲਰ ਨੇ ਹੁਣ ਤੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਉਹਨਾਂ ਦੀ ਥਾਂ ਤੇ ਹੁਣ IPS Nanak Singh ਨੂੰ DIG ਲਗਾਇਆ ਗਿਆ। ਕਾਫੀ ਵਿਵਾਦਾਂ ਦੇ ਵਿੱਚ ਉਹ ਵੀ ਘਿਰੇ ਰਹਿੰਦੇ ਨੇ ਤੇ ਹੁਣ ਇੱਕ ਵਿਵਾਦਿਤ ਏਰੀਆ ਦੇ ਵਿੱਚ ਆ ਗਏ ਨੇ। ਕੀ ਹੁਣ DIG ਭੁੱਲਰ ਨੂੰ ਸਸਪੈਂਡ ਡਿਸਮਿਸ ਕਰਨ ਦੀਆਂ ਤਿਆਰੀਆਂ ਹੋ ਗਈਆਂ ਨੇ?
DIG ਭੁੱਲਰ DIG Bhullar ਨੂੰ ਪਟਿਆਲਾ ਰੇਂਜ ਤੋਂ ਬਦਲ ਕੇ ਸਪੈਸ਼ਲ ਜਿਹੜੀ ਸੀ ਇਹ ਰੇਂਜ ਦਿੱਤੀ ਗਈ ਸੀ, ਰੋਪੜ ਰੇਂਜ।
ਜੀ।
ਰੋਪੜ ਰੇਂਜ ਦੇ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਆ, ਰੋਪੜ, ਫਤਿਹਗੜ੍ਹ ਸਾਹਿਬ ਤੇ ਮੋਹਾਲੀ। ਤੇ ਜੇ ਸੂਬੇ ਦਾ ਸਭ ਤੋਂ ਵੱਡਾ ਰੀਅਲ ਅਸਟੇਟ ਦਾ ਕੰਮ ਕਹੀਏ ਤੇ ਅਸੀਂ ਉਹ ਮੋਹਾਲੀ 'ਚ ਗਿਣਦੇ ਹਾਂ, ਰੋਪੜ ਤੇ ਮੋਹਾਲੀ ਦੇ ਵਿੱਚ।
ਜੀ।
ਫਤਿਹਗੜ੍ਹ ਸਾਹਿਬ ਦੇ ਕੁਛ ਏਰੀਆ ਵਿੱਚ ਆ ਜਾਂਦਾ। ਤੇ ਜੇ ਪੈਸੇ ਆ ਤੇ ਰੀਅਲ ਅਸਟੇਟ 'ਚ ਹੈਗੇ। ਅੱਜ ਜਿਹੜੀ ਗੱਲ ਆਪਾਂ DIG Bhullar ਦੀ ਗੱਲ ਕਰਦੇ ਹਾਂ, ਕਈ ਲੋਕ ਜੋੜ ਕੇ ਵੇਖਦੇ ਜੀ ਵੇਖੋ ਤੇ CISF ਨਹੀਂ ਲੱਗਣ ਦਿੱਤੀ, ਉਹਨੇ ਚਾਰਜ ਨਹੀਂ ਲੈਣ ਦਿੱਤਾ। ਨਹੀਂ, ਗਲਤ ਗੱਲ ਭਾਈ। CISF ਜਿਹੜੀ ਆ ਉਹ ਪੰਜਾਬ ਪੁਲਿਸ ਨੂੰ ਕਮਜ਼ੋਰ ਸੁਰੱਖਿਆ ਦਸਤਾ ਨਹੀਂ ਹੈਗੀ। ਉਹਦੇ ਕੋਲੇ ਪੰਜਾਬ ਪੁਲਿਸ ਨੂੰ ਨਫਰੀ ਵੀ ਜ਼ਿਆਦੀ ਆ ਤੇ ਉਹਦੇ ਕੋਲ ਅਫਸਰ ਵੀ ਜ਼ਿਆਦੇ ਨੇ।
ਜੀ।
ਉਹਦੇ ਕੋਲ ਬਕਾਇਦਾ ਜਿਹੜੇ ਕਰਮਚਾਰੀ ਵੀ ਜ਼ਿਆਦੇ ਨੇ। ਕਿਵੇਂ ਰੋਕ ਸਕਦੇ ਇਹਨਾਂ ਨੂੰ? ਜੇ ਇਹਨਾਂ ਰੋਕਣ ਦੀ ਕੋਸ਼ਿਸ਼ ਕੀਤੀ, ਕੇਂਦਰ ਦੇ ਫੈਸਲੇ ਅਗਲਾ ਆਰਮੀ ਲਾ ਦੇਣੀ ਉੱਥੇ, BSF ਲਾ ਦੇਣੀ ਮਿੰਟੋ ਮਿੰਟੀ। ਤੇ ਪੰਜਾਬ ਪੁਲਿਸ ਦੀ ਇਹ ਗੱਲ ਨਹੀਂ ਵੀ ਉਹਨਾਂ ਜਾ ਕੇ ਉਹ ਮੁਕਾਬਲਾ ਕਰ ਸਕੇ। ਲੇਕਿਨ ਇਹ ਰੀਅਲ ਅਸਟੇਟ ਦਾ ਏਰੀਆ ਵਾ, ਨੋਟ ਬਹੁਤ ਆ। ਜਿਹੜਾ ਅਫਸਰ ਤੇ ਇੱਥੇ ਬਕਾਇਦਾ ਤੌਰ ਤੇ ਮਿਹਨਤਾਨਾ ਤਨਖਾਹ ਆਪਣੀ ਲੈ ਲੈਂਦਾ ਮਹੀਨੇ ਦੀ, ਬਸ ਠੀਕ ਆ, ਸ਼ੁਕਰਾਨਾ ਜੋ ਕੁਝ ਕੋਈ ਦੇ ਗਿਆ ਤੇ ਲੈ ਲਿਆ। ਜਦੋਂ ਨਜ਼ਰਾਨਾ ਮੰਗਦੇ ਆ ਨਾ,
ਜੀ।
ਉਹ ਵੀ ਜ਼ਿਆਦਾ ਮੰਗਦੇ, ਉਦੋਂ ਫਿਰ ਮਾਮਲਾ ਗੜਬੜ ਹੁੰਦਾ। ਭੁੱਲਰ ਨੂੰ ਨਜ਼ਰਾਨਾ ਜਿਹੜੀ ਉਗਰਾਹੁਣ ਦੀ ਆਦਤ ਪੈ ਗਈ ਸੀ, ਜਿਹਦੇ ਕਰਕੇ ਉਹ ਫਸਿਆ। ਜੇ ਉਹ ਸ਼ੁਕਰਾਨੇ ਤੇ ਰਹਿੰਦਾ ਤੇ ਸ਼ਾਇਦ ਉਹਨੂੰ ਕੋਈ ਪੁੱਛਦਾ ਹੀ ਨਾ ਕੋਈ। ਹੁਣ ਭੁੱਲਰ ਨੂੰ ਪਹਿਲਾਂ ਤੇ ਕਰਤਾ, ਪਹਿਲਾਂ 48 ਘੰਟੇ ਜਿਹੜਾ ਬੰਦਾ ਹਵਾਲਾਤ 'ਚ ਰਹਿ ਜਾਂਦਾ, ਜੇਲ੍ਹ 'ਚ ਰਹਿ ਜਾਂਦਾ, ਉਹ ਆਟੋਮੈਟਿਕਲੀ ਸਸਪੈਂਡ ਹੋ ਜਾਂਦਾ, ਆਟੋਮੈਟਿਕਲੀ ਸਰਕਾਰੀ ਮੁਲਾਜ਼ਮ ਜਿਹੜਾ।
ਜੀ।
ਫਿਰ ਵੀ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਕਹਿਤਾ ਜੀ, ਮੈਂ ਵੇਖੋ ਜੀ ਸਾਈਨ ਕਰਤਾ ਜੀ, ਮੈਂ ਫਿਰ ਕਰਤਾ ਜੀ ਆਰਡਰ ਦੇ, ਮੈਂ ਜਿੱਦਾਂ ਘਰੋੜ ਘਰੋੜ ਕੇ ਬੋਲਦੇ ਹੁੰਦੇ। ਲੇਕਿਨ ਮੈਂ ਇਹ ਦੱਸ ਦਿਆਂ ਵੀ 2 ਦਿਨ ਪਹਿਲਾਂ ਆਰਡਰ ਹੋ ਗਏ ਸੀ, ਤੁਸੀਂ 2 ਦਿਨ ਬਾਅਦ ਸਾਈਨ ਕੀਤੇ, ਇਹ ਮਾੜੀ ਗੱਲ ਤੁਹਾਡੇ ਵਾਸਤੇ। ਦੂਸਰੀ ਚੀਜ਼, ਇੱਕ ਮਹੀਨੇ 'ਚ ਇਹਦੀ ਬਕਾਇਦਾ ਤੌਰ ਤੇ ਸੈਂਟਰ ਤੋਂ ਮਨਜ਼ੂਰੀ ਲੈਣੀ ਹੁੰਦੀ ਹੈ।
ਜੀ।
ਤੇ ਭੁੱਲਰ ਵਾਲੇ ਕੇਸ ਦੇ ਵਿੱਚ ਕੋਈ ਦਿੱਕਤ ਨਹੀਂ ਮਨਜ਼ੂਰੀ ਲੈਣ ਦੀ, ਕਿਉਂਕਿ ਜੋ ਕੁਛ ਉਦੋਂ ਜਿਹੜੀ ਏਜੰਸੀ ਉਹ ਵੀ ਕੇਂਦਰ ਦੀ ਆ ਤੇ ਜੋ ਕੁਛ ਉਹਨਾਂ ਬਰਾਮਦ ਕੀਤਾ ਉਹ ਵੀ ਵਿਲੱਖਣ ਆ।
ਹੁਣ ਇੱਕ ਰਿਪੋਰਟ ਛਪੀ ਹਿੰਦੁਸਤਾਨ ਟਾਈਮ ਦੇ ਵਿੱਚ, ਉਹਦੇ ਵਿੱਚ ਪੱਤਰਕਾਰ ਨੇ ਗੱਲ ਲਿਖੀ ਆ ਵੀ ਹੁਣ ਇਹਨੂੰ ਧਾਰਾ 311 ਲਾ ਕੇ ਭੁੱਲਰ ਨੂੰ ਡਿਸਮਿਸ ਕਰਨ ਦੀ ਤਿਆਰੀ ਹੈ। ਕਰ ਸਕਦੇ ਨੇ ਜੀ? ਭ੍ਰਿਸ਼ਟਾਚਾਰ ਦੇ ਵਿੱਚ ਕੋਈ ਪੰਜਾਬ ਚੋਂ ਆਈਪੀਐਸ ਡਿਸਮਿਸ ਕੀਤਾ ਜਾ ਰਿਹਾ ਤੇ ਪਹਿਲਾ ਅਫਸਰ ਆ ਉਹ ਭੁੱਲਰ।
ਜੀ।
1984 ਦੇ ਵਿੱਚ ਅਜੇਪਾਲ ਸਿੰਘ ਹੁੰਦਾ ਸੀ ਆਈਪੀਐਸ ਅਫਸਰ, ਉਹਨੂੰ ਲਾਪਰਵਾਹੀ ਦੇ ਦੋਸ਼ ਦੇ ਵਿੱਚ ਜਿਹੜਾ ਸੀ ਡਿਸਮਿਸ ਕੀਤਾ ਗਿਆ ਸੀ। ਤੇ 1984 ਦੇ ਵਿੱਚ ਹੀ ਸਾਕਾ ਨੀਲਾ ਤਾਰਾ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਆਪਣੇ ਘਰ ਸੀਗੇ, ਕਿਲ੍ਹਾ ਹਰਨਾਮ ਸਿੰਘ, ਫਤਿਹਗੜ੍ਹ ਸਾਹਿਬ। ਐਸਐਸਪੀ ਰੋਪੜ, ਜਿਹੜਾ ਉਹਨਾਂ ਕੋਲ ਐਸਪੀ ਰਿਹਾ ਸੀ ਇਜ਼ਹਾਰ ਆਲਮ, ਉਹ ਉਹਨਾਂ ਕੋਲ ਆਉਂਦਾ ਵੀ ਸਰ, ਤੁਹਾਡੇ ਪਿੱਛੇ ਸਰਕਾਰ ਪਈ ਹੈ, ਪੁਲਿਸ ਪਈ ਹੈ, ਬੈਠੋ ਮੇਰੀ ਕਾਰ 'ਚ, ਤੁਹਾਨੂੰ ਮੈਂ ਜਹਾਜ਼ ਤੇ ਬਹਾ ਦਿਆਂ। ਉਹਨਾਂ ਨੂੰ ਚੰਡੀਗੜ੍ਹ ਲੈ ਜਾਂਦਾ, ਚੰਡੀਗੜ੍ਹ ਏਅਰਪੋਰਟ ਤੋਂ ਦਿੱਲੀ ਚਲੇ ਜਾਂਦੇ ਨੇ। ਦਿੱਲੀ ਜਾ ਕੇ ਉੱਥੋਂ ਫੋਰਨ ਦੀਆਂ ਜੋ ਅਖਬਾਰਾਂ ਖਰੀਦਦੇ ਨੇ, ਉਹਨਾਂ ਵਿੱਚ ਸਭ ਕੁਝ ਲਿਖਿਆ ਹੁੰਦਾ ਵੀ ਸਾਕਾ ਨੀਲਾ ਤਾਰਾ ਕਿਵੇਂ ਹੋਇਆ, ਕਿਵੇਂ ਕੀਤਾ, ਉੱਥੇ ਹਾਲਾਤ ਕੀ ਨੇ, ਸਭ ਕੁਝ ਆ ਜਾਂਦਾ।
ਜੀ।
ਜਹਾਜ਼ ਫੜਦੇ ਉਹ ਸੀਆਈਐਸਐਫ ਦੇ DIG ਹੁੰਦੇ ਆ, ਉਹ ਬੰਬੇ ਚਲੇ ਜਾਂਦੇ ਆ। ਬੰਬੇ ਤੋਂ ਇੱਕ 2-3 ਪੇਜ ਦੀ ਚਿੱਠੀ ਲਿਖਦੀ, ਰਾਸ਼ਟਰਪਤੀ ਨਾਂ ਤੇ ਲਿਖਦੇ ਆ, ਤੇ ਉਹਨੂੰ ਨਾਲ ਆਪਣਾ ਅਸਤੀਫਾ ਦਿੰਦੇ ਵੀ ਤੁਸੀਂ ਜੋ ਕੀਤੀ ਬਲੰਡਰ ਗਲਤੀ ਕੀਤੀ, ਇਹਦੇ ਸਿੱਟੇ ਚੰਗੇ ਨਿਕਲਣੇ, ਤੁਸੀਂ ਸਿੱਖ ਹੋ। ਜਦੋਂ ਸਿੱਖ ਕਹਿ ਕੇ ਉਹਦੀ ਇੰਨੀ ਕੁ ਤੋਹੀਨ ਕੀਤੀ ਇਹਨਾਂ ਨੇ, ਫਿਰ ਉਹਦਾ ਜਿਹੜਾ ਵੀ ਸੀ ਉਹ ਅਸਤੀਫਾ ਪ੍ਰਵਾਨ ਨਹੀਂ ਕੀਤਾ, ਉਹਨੂੰ ਡਿਸਮਿਸ ਕੀਤਾ। ਡਿਸਮਿਸ ਕਿਉਂ ਕੀਤਾ? ਵੀ ਇਹਨੂੰ ਹੋਰ ਇਹਦੇ ਜਿਹੜੇ ਹੈਗੇ ਨੇ, ਜੇ ਅਸੀਂ ਇਹ ਅਸਤੀਫਾ ਪ੍ਰਵਾਨ ਕੀਤਾ ਤੇ ਇਹਦੇ ਫੰਡ ਦੇਣੇ ਪੈਣੇ ਸਾਨੂੰ।
ਜੀ।
ਡਿਸਮਿਸ ਪ੍ਰਕਾਰ ਦਾ ਕੋਈ ਫੰਡ ਨਹੀਂ ਦੇਣਾ ਪਊਗਾ ਸਾਨੂੰ। ਉਹਨਾਂ ਨੂੰ ਉਹਦੀ ਕਿਸੇ ਅਹਿਲਕਾਰ ਨੇ ਦੱਸਤਾ ਵੀ ਤੁਹਾਨੂੰ ਡਿਸਮਿਸ ਕਰ ਦਿੱਤਾ ਗਿਆ। ਉਹ ਉੱਥੋਂ ਆਪਣੇ ਸਾਥੀ ਕੋਲੋਂ ਛੁੱਟੀ ਲੈਂਦੇ ਆ, ਇੱਕ ਰਿਸ਼ਤੇਦਾਰ ਦੇ ਘਰ ਜਾਂਦੇ ਆ, ਫਿਰ ਕੁਝ ਦੇਰ ਕਰਨਲ ਦੇ ਘਰ ਰਹਿੰਦੇ ਆ, ਫਿਰ ਉੱਥੋਂ ਫਿਰ ਟ੍ਰੇਨ ਫੜਦੇ ਆ ਤੇ ਕਲਕੱਤੇ ਆ ਜਾਂਦੇ ਆ। ਕਲਕੱਤੇ ਤੋਂ ਫਿਰ ਇਹ ਨੇਪਾਲ ਬਾਰਡਰ ਕ੍ਰਾਸ ਕਰਦੇ ਕਰਦੇ ਫੜੇ ਜਾਂਦੇ ਆ। ਭਾਗਲਪੁਰ ਦੀ ਜੇਲ੍ਹ ਬਿਹਾਰ ਦੇ ਵਿੱਚ, ਜਿਹਨੂੰ ਅਸੀਂ ਦੂਸਰਾ ਕਾਲਾ ਪਾਣੀ ਕਹਿੰਦੇ ਆ, ਦੂਸਰਾ ਕਾਲਾ ਪਾਣੀ, ਉੱਥੇ ਰੱਖਿਆ ਜਾਂਦਾ ਹੈ।
ਇਸ ਕਰਕੇ ਅੱਜ ਤੱਕ ਜਿਹੜੇ ਆਈਪੀਐਸ ਅਫਸਰ ਸੀਗੇ, ਉਹਦੇ ਵਿੱਚੋਂ ਅਜੇਪਾਲ ਸਿੰਘ ਮਾਨ ਨੂੰ ਤੇ ਜਿਹੜਾ ਕੀਤਾ ਗਿਆ ਸੀ ਲਾਪਰਵਾਹੀ ਦੇ ਦੋਸ਼ 'ਚ, ਤੇ ਸਿਮਰਨ ਸਿੰਘ ਮਾਨ ਨੂੰ ਕੀਤਾ ਸੀ ਵੀ ਜਿਹੜਾ ਉਹਨੇ ਆਪਣੀ ਕੌਮ ਤੇ ਹੋਏ ਤਸ਼ੱਦਦ ਦਾ ਰੋਸ ਕੀਤਾ ਤੇ ਉਹ ਤੋਂ ਅਸਤੀਫਾ ਦਿੱਤਾ ਸੀ। ਅਸਤੀਫਾ ਪ੍ਰਵਾਨ ਕਰਨ ਦੀ ਵੀ ਉਹਨੂੰ ਡਿਸਮਿਸ ਕੀਤਾ ਗਿਆ ਸੀ। ਤੀਜਾ ਹੁਣ ਕਰਪਸ਼ਨ ਦੇ ਦੋਸ਼ ਦੇ ਵਿੱਚ ਪੰਜਾਬ ਦੇ ਵਿੱਚੋਂ ਪਹਿਲਾ ਆਈਪੀਐਸ ਅਫਸਰ ਜਿਹੜਾ ਵਾ ਉਹ ਡਿਸਮਿਸ ਕੀਤਾ ਜਾ ਰਿਹਾ। ਵੈਸੇ ਮੈਂ ਤੁਹਾਨੂੰ ਇਹ ਦੱਸ ਦਿਆਂ
ਜੀ।
ਇੱਕ ਕਿ ਨਕਈ ਸੈਂਟਰਲ ਵਿਜੀਲੈਂਸ, ਸੀਵੀਸੀ ਦਾ, ਸੈਂਟਰਲ ਵਿਜੀਲੈਂਸ ਕਮਿਸ਼ਨ ਦਾ ਚੇਅਰਮੈਨ ਹੁੰਦਾ ਸੀ। ਉਹਦੀ ਟੈਨਿਓਰ 2 ਸਾਲ ਵਾਸਤੇ ਹੁੰਦੀ ਹੈ। ਉਹ ਕੇਸ ਜਿਹੜੇ ਵੇਖਦੇ ਘਪਲਿਆਂ ਦੇ, ਕਰੋੜਾਂ ਦੇ ਘਪਲਿਆਂ ਦੇ ਵੇਖਦਾ, ਬੈਂਕਾਂ ਦੇ ਘਪਲੇ ਵੇਖਦਾ, ਕੋਈ ਪਾਰਟੀ ਦੇ ਘਪਲੇ ਵੇਖਦਾ। ਤੇ ਨਕਵੀ ਨੇ ਆਪਣੀ ਟੈਨਿਓਰ ਦੇ ਵਿੱਚ 100 ਆਈਪੀਐਸ ਤੇ 80 ਆਈਏਐਸ ਜਿਹੜੇ ਸੀ ਕਰਪਟ ਸੀ, ਉਹ ਡਿਸਮਿਸ ਕਰਾਏ ਸੀ। ਤੇ ਉਦੋਂ ਬਾਅਦ ਜਦੋਂ ਉਹਨੇ ਦੋ ਲੀਡਰਾਂ ਨੂੰ ਹੱਥ ਪਾਇਆ ਤੇ ਪਹਿਲਾਂ ਤੇ ਜਿਹੜੀ ਉਹਦੇ ਮਤਾ ਪਾਸ ਕੀਤਾ ਗਿਆ ਲੋਕ ਸਭਾ ਦੇ ਵਿੱਚ, ਬਹੁਤ ਵਧੀਆ ਅਫਸਰ
ਜੀ।
ਲੋੜ ਆ। ਜਦੋਂ ਲੀਡਰ ਨੂੰ ਹੱਥ ਪਾਇਆ ਤੇ ਉਹ ਲੀਡਰ ਕਹਿਣ ਲੱਗੇ ਜੀ ਇਹ ਨਾਲ ਦਾ ਤੇ ਬੰਦਾ ਕਰਪਟ ਲੱਭਣਾ ਕਿਤੇ ਨਹੀਂ, ਇਹ ਤੇ ਬਹੁਤ ਮਾੜਾ ਬੰਦਾ, ਬਦਲੋ ਇਹਨੂੰ। ਦੇਸ਼ ਦੀ ਸੁਪਰੀਮ ਕੋਰਟ ਦਾ ਚੀਫ ਜਸਟਿਸ ਅੜ ਗਿਆ, ਨੋ, ਇਹ ਆਪਣੇ 2 ਸਾਲ ਪੂਰੇ ਕਰਕੇ ਟੈਨਿਓਰ ਕਰਕੇ ਜਾਏਗਾ। ਇਸ ਕਰਕੇ ਪੰਜਾਬ ਦੇ ਵਿੱਚੋਂ ਪਹਿਲਾ ਆਈਪੀਐਸ ਅਫਸਰ ਹੈ ਜਿਹਨੂੰ ਬਕਾਇਦਾ ਤੌਰ ਤੇ ਭ੍ਰਿਸ਼ਟਾਚਾਰ ਦੇ ਦੋਸ਼ 'ਚ ਡਿਸਮਿਸ ਕੀਤਾ ਜਾ ਰਿਹਾ।
ਜੀ।
ਨਾਲ ਮੈਂ ਸੁਚੇਤ ਕਰੂੰਗਾ ਨਾਨਕ ਸਿੰਘ ਹੋਰਾਂ ਨੂੰ। ਨਾਨਕ ਸਿੰਘ ਦੀ ਉਮਰ ਵੀ ਛੋਟੀ ਹੈ ਤੇ ਤਿੰਨ ਜਗ੍ਹਾ ਤੁਸੀਂ ਦੇ ਤਿੰਨੇ ਜਗ੍ਹਾ ਵਿਵਾਦ ਖੜੇ ਹੋਏ ਨੇ। ਸਰਕਾਰ ਤੁਹਾਡੇ ਨਾਲ ਤੁਹਾਨੂੰ DIGP ਦੀਆਂ ਪਾਵਰਾਂ ਦੇ ਛੱਡੀਆਂ ਪਟਿਆਲੇ ਦੇ ਵਿੱਚ, ਤੁਹਾਨੂੰ ਐਸਐਸਪੀ ਹੋਣ ਦੇ ਬਾਅਦ ਤੁਹਾਨੂੰ DIG power ਦੇ ਦਿੱਤੀ ਹੈ ਅਗਲਿਆਂ ਨੇ।
ਜੀ।
ਤੇ ਇੱਥੇ ਭੁੱਲਰ ਵਾਲਾ ਨਜ਼ਰਾਨਾ ਲੈਣ ਦੀ ਕੋਸ਼ਿਸ਼ ਨਾ ਕਰਿਓ, ਨਹੀਂ ਤੇ ਇਹ ਜਿਹੜੇ ਇੱਥੋਂ ਦੇ ਨਾਰਦ ਮੁਨੀ ਨੇ, ਇਹਨਾਂ ਦੀਆਂ ਤਾਰਾਂ ਬੜੀ ਦੂਰ ਤੱਕ ਤੁਰੀਆਂ ਜੇ। ਸ਼ੁਕਰਾਨਾ ਲੈ ਕੇ ਗੁਜ਼ਾਰਾ ਕਰੋ, ਕੰਮ ਚੱਲ ਜਾਊਗਾ। ਇਹ ਬੜੀ ਚਰਚਿਤ ਜਿਹੜੀ ਰੇਂਜ ਇੱਥੇ ਲਾਇਆ ਉਹਨਾਂ ਨੂੰ ਜੀ।
ਜੀ ਬਿਲਕੁਲ, ਦੇਖਦੇ ਹਾਂ ਕਿ ਇਸ ਚਰਚਿਤ ਹੁਣ ਰੇਂਜ ਦੇ ਵਿੱਚ ਉਹ ਕੀ ਕਰਦੇ ਨੇ, ਕਿ ਇੱਥੋਂ ਤਾਂ ਨਹੀਂ ਕੋਈ ਵਿਵਾਦ ਉਹਨਾਂ ਦੇ ਨਾਲ ਜੁੜਦਾ। ਇੱਕ ਨਾ ਡੀਸੀ ਸਾਕਸ਼ੀ ਸਾਹਨੀ ਨੂੰ ਵੀ ਅੰਮ੍ਰਿਤਸਰ ਤੋਂ ਉਹਨਾਂ ਦਾ ਵੀ ਟਰਾਂਸਫਰ ਕਰ ਦਿੱਤਾ ਗਿਆ, ਉਹਨਾਂ ਨੂੰ ਗਮਾਡਾ ਦਾ ਚੇਅਰ ਐਡਮਿਨਿਸਟ੍ਰੇਟਰ ਲਗਾਇਆ ਗਿਆ। ਉਹਨਾਂ ਨੇ ਜਦੋਂ ਹੜ੍ਹ ਆਏ ਸੀ ਤਾਂ ਉਸ ਵੇਲੇ ਬਹੁਤ ਚੰਗਾ ਕੰਮ ਕੀਤਾ ਸੀ, ਬਹੁਤ ਸ਼ਲਾਘਾ ਹੋਈ ਸੀ ਕਿ ਇਨਾਮ ਸਮਝੇ ਕਿ ਉਹਨਾਂ ਨੂੰ ਇੱਕ ਉਹ ਵੀ ਗਮਾਡਾ ਦਾ ਚੀਫ ਐਡਮਿਨਿਸਟ੍ਰੇਟਰ ਵਧੀਆ ਆ, ਪਰ ਇਹ ਸਮਝ ਲਈਏ ਕਿ ਉਹਨਾਂ ਦੇ ਦਿਮਾਗ 'ਚ ਕਿਤੇ ਨਾ ਕਿਤੇ ਹੋਊਗਾ ਕਿ ਅੰਮ੍ਰਿਤਸਰ ਤੋਂ ਮੈਂ ਇੰਨਾ ਅੱਛਾ ਐਜ਼ ਅ ਡੀਸੀ ਕੰਮ ਕੀਤਾ ਤੇ ਮੇਰਾ ਕਿਉਂ ਤਬਾਦਲਾ ਕੀਤਾ ਗਿਆ।
ਪਹਿਲੀ ਗੱਲ ਤੇ ਮੈਂ ਦੱਸ ਦਿਆਂ, ਜਿਹੜੀ ਸਾਕਸ਼ੀ ਕੁੜੀਆਂ ਹੁੰਦੀਆਂ ਕੰਮ ਬੜਾ ਵਧੀਆ ਕਰਦੀਆਂ।
ਉਹ ਸਾਕਸ਼ੀ ਨੇ ਵਾਕਿਆ ਕੰਮ ਕੀਤਾ।
ਜੀ।
ਇਹੋ ਜਿਹੀ ਉਹ ਕੁੜੀ ਹੁੰਦੀ ਸੀ ਵੀ ਸਵੇਰੇ 7 ਵਜੇ ਮੰਡੀ 'ਚ ਪਹੁੰਚ ਜਾਂਦੀ ਹੁੰਦੀ ਸੀ ਵੀ ਦੱਸੋ ਕੀ ਖਰੀਦ ਕੀਤੀ ਤੁਸੀਂ ਅੱਜ। ਜਦੋਂ ਡੀਸੀ ਪੁੱਜੀ ਹੋਵੇ ਤੇ ਅਫਸਰ ਤੇ ਫਿਰ 5 ਵਜੇ ਪੁੱਜਣਗੇ, ਫਿਰ ਕੰਮ ਸੂਤਰ ਆਊ ਨਾ।
ਬਿਲਕੁਲ।
ਉਹਦੇ ਦਫ਼ਤਰ 'ਚ ਕਿਸਾਨ ਆ ਗਏ ਜਾਤੀ ਲੈ ਕੇ ਵੀ ਵੇਖੋ ਜੀ, ਤੁਸੀਂ ਆਹ ਬੰਦੇ ਨੂੰ ਸਸਪੈਂਡ ਕਰੋ, ਇਹਨੇ ਆਹ ਕਰਤਾ, ਜੇ ਕਰਤਾ, ਉਹ ਕਰਤਾ, ਜੇ ਇਹ ਵੇਖੋ ਇੰਨਾ ਝੋਨਾ ਸੁੱਕਾ, ਇੰਨਾ ਚ ਇਹ ਖਰੀਦ ਪਾਈ ਨਹੀਂ, ਕਿਉਂਕਿ ਕਹਿੰਦੇ ਜੀ ਸਿਲ ਜ਼ਿਆਦੀ ਇੱਥੇ ਹੈਗੀ। ਤੇ ਬੀਬੀ ਉਹਨੂੰ ਸਸਪੈਂਡ ਕਰਨ ਦੇ ਤੁਲੀ, ਅਸੀਂ ਚਲੇ ਗਏ ਮਿਲਣ ਵਾਸਤੇ ਉਹਨੂੰ। ਅਸੀਂ ਬੀਬੀ ਨੂੰ ਜਾ ਕੇ ਕਿਹਾ, ਬੀਬੀ ਜੀ, ਜਿਹੜੀ ਇਹ ਝੋਨਾ ਲੈ ਕੇ ਆਏ ਨੇ, ਉੱਪਰੋਂ ਸੁੱਕਾ ਲੈ ਕੇ ਆਏ, ਤੁਸੀਂ ਅੰਦਰ ਬੱਬੂ ਮਾਰ ਕੇ ਵੇਖੋ, ਅੰਦਰ ਤੇ 18 ਤੋਂ ਉੱਪਰ ਹੈਗਾ ਵਾ ਜਿਹੜਾ ਮੋਇਸਚਰ ਹੈਗਾ।
ਜੀ।
ਕਹਿੰਦੀ ਉਹ ਕਹਿ ਗਏ ਅਸੀਂ ਧਰਨਾ ਦਿਆਂਗੇ। ਮੈਂ ਕਿਹਾ ਬੀਬੀ ਚਿੰਤਾ ਨਾ ਕਰੀਂ, ਜੇ ਐਸ ਇਸ਼ੂ ਤੇ ਉਹ ਧਰਨਾ ਦੇਣਗੇ ਨਾ ਤੇ ਅਸੀਂ ਤੇਰੇ ਨਾਲ ਖੜੇ ਆ, ਉਹ 100 ਬੰਦਾ ਲੈ ਕੇ 200 ਬੰਦਾ ਲੈ ਕੇ ਆਵਾਂਗੇ ਅਸੀਂ। ਬੀਬੀ ਸ਼ੇਰ ਹੋ ਗਈ। ਬੀਬੀ ਨੇ ਕਿਹਾ ਬਿਲਕੁਲ ਠੀਕ ਹੈ। ਅਸੀਂ ਕਿਹਾ ਤੁਸੀਂ ਆਪ ਜਾਓ ਮੰਡੀ 'ਚ, ਬੰਬੂ ਮਾਰ ਕੇ ਵੇਖੋ, ਜੇ ਵਾਕਈ ਇਹ ਸੱਚੇ ਨੇ ਤੇ ਫਿਰ ਜੋ ਮਰਜ਼ੀ ਐਕਸ਼ਨ ਲੈ ਲਓ। ਫਿਰ ਆਪ ਗਈ, ਉਹਨੇ ਜਾ ਕੇ ਵੇਖਿਆ ਵੀ ਵਾਕਈ ਕਿਸਾਨ ਜਿਹੜੇ ਗੁੰਮਰਾਹ ਕਰਦੇ ਸੀ, ਮੈਨੂੰ ਦਬਕੇ ਮਾਰਦੇ ਸੀ ਆ ਕੇ। ਮੈਂ ਕਿਹਾ ਡਰਨ ਦੀ ਲੋੜ ਨਹੀਂ ਹੈਗੀ। ਚੰਗੀ ਸੀ ਕੁੜੀ, ਕੰਮ ਕੀਤਾ 13 ਮਹੀਨੇ ਤੇ 8 ਦਿਨ। ਪੰਜਵਾਂ ਡੀਸੀ ਲਾਤਾ, ਪੰਜਵਾਂ ਡੀਸੀ 4 ਸਾਲਾਂ ਦੇ ਵਿੱਚ, ਪੰਜਵਾਂ ਡੀਸੀ ਅੰਮ੍ਰਿਤਸਰ ਦੇ ਵਿੱਚ।
ਜੀ।
ਇੰਨੀ ਸਪੀਡ ਅਸੀਂ ਕਿਸੇ ਸਰਕਾਰ ਦੀ ਵੇਖੀ ਨਹੀਂ ਅਜੇ ਤੱਕ, ਜਿੰਨੀ ਸਪੀਡ ਨਾਲ ਇਹ ਅਫਸਰ ਬਦਲਦੇ ਨੇ। ਤੇ ਜਿਹੜੇ ਇਹਨਾਂ ਦੇ ਕਮਾਊ ਪੁੱਤ ਨੇ, ਨਾ ਉਹਨਾਂ ਨੂੰ ਪੁੱਛਦੇ ਆ ਨਾ ਦੱਸਦੇ ਆ, ਉਹਨਾਂ ਨੂੰ ਨਹੀਂ ਬਦਲਦੇ ਇੱਥੋਂ। ਉਹ ਜਿੱਥੇ ਲੱਗੇ ਲੱਗੇ। ਇਸ ਕਰਕੇ ਜਿਹੜੀ ਸਾਕਸ਼ੀ ਸਾਹਨੀ ਆ, ਉਹਨੇ ਕੰਮ ਤੇ ਕੀਤਾ ਸੀ, ਉਹਦੀ ਜਿਹੜੀ ਬਦਲੀ ਕੀਤੀ ਆ, ਵਾਕਈ ਤੁਹਾਡੀ ਗੱਲ ਠੀਕ ਆ। ਜਦੋਂ ਅਪਰੀਸ਼ੀਏਟ ਕਰਦੀ ਹੈ ਨਾ ਸਰਕਾਰ, ਮੁੱਖ ਮੰਤਰੀ ਕਹਿੰਦੇ ਜੀ ਇਸ ਕੁੜੀ ਨੇ ਬਹੁਤ ਵਧੀਆ ਕੰਮ ਕੀਤਾ ਵਾ, ਤੇ ਫਿਰ ਉਹ ਸੋਚਦੇ ਵੀ ਇਹਨੇ ਵਧੀਆ ਕੰਮ ਕੀਤਾ ਹੈ, ਸਾਡੇ ਕੰਮ 'ਚ ਰੋੜਾ ਬਣ ਰਹੀ ਆ, ਸਾਡੀ ਜਿਹੜੀ ਅਸੀਂ ਆਪਣਾ ਕੰਮ ਕਰਨਾ 'ਚ ਰੋੜਾ ਬਣ ਰਹੀ, ਇਹਨੂੰ ਬਦਲੋ ਇੱਥੋਂ ਤੁਸੀਂ, ਇਸ ਕਰਕੇ ਬਦਲਿਆ ਉਹਨੂੰ।
ਜੀ। ਹੂੰ।
ਉਹਨਾਂ ਨੂੰ ਚਾਹੀਦਾ ਤੇ ਕਮਾਊ ਪੁੱਤ, ਉਹਨਾਂ ਨੇ ਪੈਸੇ ਇਕੱਠੇ ਕਰਨੇ।
ਜੀ।
ਤੁਹਾਡੇ ਸਾਹਮਣੇ ਕੱਲ ਬਕਾਇਦਾ ਤੌਰ ਤੇ ਕੁੰਵਰ ਵਿਜੇ ਪ੍ਰਤਾਪ ਨੇ ਕੀ ਕਿਹਾ ਵੀ ਯੁੱਧ ਨਸ਼ਿਆਂ ਵਿਰੁੱਧ ਇੱਕ ਸਕੈਮ ਆ।
ਜੀ।
ਸਕੈਮ ਕਿਵੇਂ ਆ? ਬੰਦਾ ਫੜਦੇ ਨੇ, ਉਹਦੇ ਤੋਂ 10 ਗ੍ਰਾਮ 20 ਗ੍ਰਾਮ ਨਸ਼ਾ ਫੜ ਲੈਂਦੇ, ਉਹਨੂੰ ਕਹਿੰਦੇ ਰੁਪਈਆ 5 ਲੱਖ ਦੇ ਦੇ, ਨਹੀਂ ਤੇ ਚੱਲ ਜੇਲ੍ਹ 'ਚ।
ਅਗਲਾ ਕੋਈ ਆਪਣੀ ਜ਼ਮੀਨ ਵੇਚਦਾ ਵਾ, ਆਪਣਾ ਘਰ ਵੇਚਦਾ ਵਾ, ਰਿਸ਼ਤੇ ਕੋਈ ਪੈਸੇ ਫੜ ਕੇ ਕਿਸ ਤਰੀਕੇ ਨਾਲ ਪੈਸੇ ਦਿੰਦਾ, ਮੇਰੀ ਜਾਨ ਛੱਡੋ ਤੁਸੀਂ, ਤੇ ਉਹ ਉਹਨੂੰ ਛੱਡ ਦਿੰਦੇ ਨੇ।
ਜੀ।
ਤੇ ਫਿਰ ਸਕੈਮ ਨਹੀਂ ਤਾਂ ਹੋਰ ਕੀ ਆ? ਮਤਲਬ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਸਕੈਮ ਆ, ਮੈਂ ਨਹੀਂ ਕਹਿ ਰਿਹਾ, ਬਕਾਇਦਾ ਤੌਰ ਤੇ ਕੁੰਵਰ ਵਿਜੇ ਪ੍ਰਤਾਪ ਦੇ ਸ਼ਬਦ ਨੇ। ਇਹਨਾਂ ਨੂੰ ਸਕੈਮ ਵਾਲੇ ਬੰਦੇ ਚਾਹੀਦੇ ਲੀਡਰ ਨੂੰ, ਸਰਕਾਰਾਂ ਨੂੰ ਸਕੈਮ ਵਾਲੇ ਚਾਹੀਦੇ। ਸਰਕਾਰਾਂ ਹੋਣੀ ਤਾਂ ਨਹੀਂ ਹੈ, ਪ੍ਰਤਾਪ ਸਿੰਘ ਕੈਰੋਂ ਦੇ ਵੇਲੇ ਸਰਕਾਰਾਂ ਕਰਪਸ਼ਨ ਕੀਤੀ ਉਹਨਾਂ ਨੇ, ਲੇਕਿਨ ਕੋਈ ਲਿਮਟ ਸੀ।
ਜੀ।
ਗੁਰਨਾਮ ਸਿੰਘ ਰਿਹਾ, ਲਛਮਣ ਸਿੰਘ ਗਿੱਲ ਰਹੇ ਨੇ, ਫਿਰ ਕਰਪਸ਼ਨ ਸ਼ੁਰੂ ਹੁੰਦੀ ਆ ਕਿ ਪ੍ਰਤਾਪ ਸਿੰਘ ਕੈਰੋਂ, ਪ੍ਰਕਾਸ਼ ਸਿੰਘ ਬਾਦਲ ਤੋਂ। ਇਸ ਕਰਕੇ ਇਹ ਸਰਕਾਰਾਂ ਨੂੰ ਜਿਹੜੇ ਆ, ਇਹਨਾਂ ਨੂੰ ਇਹੋ ਜਿਹੇ ਇਮਾਨਦਾਰ ਬੰਦੇ ਨਹੀਂ ਚਾਹੀਦੇ ਸਾਕਸ਼ੀ ਸਾਹਨੀ ਵਰਗੇ। ਇਹਨਾਂ ਨੂੰ ਕਮਾਊ ਪੁੱਤ ਚਾਹੀਦੇ ਤੇ ਅਗਲੇ ਕਮਾਊ ਪੁੱਤ ਲਾਤਾ, ਬਸ ਠੀਕ ਹੈ, ਦੇਖੋ ਅਗਲੇ ਦਿਨ ਕੀ ਗਿਲ ਖਵਾਉਂਦਾ ਜੀ।
ਜੀ ਬਿਲਕੁਲ।
ਇਹ ਵੇਖੋ, ਅਜੇ 3.75 ਸਾਲ ਹੋਏ, 3.75 ਸਾਲ ਦੇ ਵਿੱਚ ਪੰਜ ਡੀਸੀ ਬਦਲੇ ਤੁਸੀਂ, ਪੰਜ ਡੀਸੀ ਬਦਲ ਦਿੱਤੇ ਤੁਸੀਂ ਜੀ।
ਦੇਖੋ ਹੁਣ ਅੱਗੇ ਕੀ ਕੁਝ ਕਰਦੇ ਨੇ। ਬਾਕੀ ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ ਜੀ, thank you, thank you.